ਦੋਵੇਂ ਭੈਣ ਭਾਈ ਦੀ ਇੰਨੀ ਦਰਦਨਾਕ ਮੌਤ ਸ਼ਾਇਦ ਕਦੀ ਸੋਚਿਆ ਵੀ ਨਹੀਂ ਹੋਣਾ। ਫਿਲਹਾਲ ਇਹ ਤਸਵੀਰਾਂ ਅ, ਜਿਹੜੀਆਂ ਨੇ ਉਹ ਵਾਇਰਲ ਹੋਣੀਆਂ ਸ਼ੁਰੂ ਹੋਈਆਂ ਨੇ ਸੋਸ਼ਲ ਮੀਡੀਆ ਦੇ ਉੱਤੋਂ ਔਰ ਘਰ ਤੋਂ ਦੋ ਕਿਲੋਮੀਟਰ ਦੂਰ, ਮਹਿਜ਼ ਦੋ ਕਿਲੋਮੀਟਰ ਭੈਣ ਤੇ ਭਰਾ ਦੋਨੇ ਜਾਣ ਰਹੇ ਸੀਗੇ। ਖੁਸ਼ੀ ਬਹੁਤ ਸੀ ਕਿਉਂਕਿ Australia ਦਾ Visa ਲੱਗਾ ਸੀ ਭੈਣ ਦਾ, ਪਰ ਅਚਾਨਕ ਜਿਹੜੀ ਹੈ ਉਹਦੀ ਮੌਤ ਹੋ ਜਾਂਦੀ ਹੈ। ਐਡਾ ਵੱਡਾ ਐਕਸੀਡੈਂਟ, ਐਕਸੀਡੈਂਟ ਤੇ ਕਾਹਦਾ, ਇੱਕ ਘਰ ਦੀਆਂ ਖੁਸ਼ੀਆਂ ਹੀ ਲੁੱਟੀਆਂ ਗਈਆਂ। ਸਵੇਰੇ ਸੋਸ਼ਲ ਮੀਡੀਆ ਦੇ ਉੱਤੇ ਅਚਾਨਕ ਇਹ ਤਸਵੀਰ ਵਾਇਰਲ ਹੋਣ ਲੱਗਦੀ ਹੈ ਤੇ ਸ਼ਾਇਦ ਲੱਗਦਾ ਹੈ ਕਿ ਪਤਾ ਨਹੀਂ ਕੀ ਹੋ ਗਿਆ। ਜਿਸ ਘਰ ਦੇ ਨਾਲ ਇਹ ਐਡੀ ਵੱਡੀ ਘਟਨਾ ਹੋਈ ਹੈ, ਉਹਨਾਂ ਵਿਚਾਰਿਆਂ ਦਾ ਹਾਲ ਨਹੀਂ ਸੀ ਦੇਖਿਆ ਜਾਂਦਾ। ਤਾਂ ਹੀ ਤਾਂ ਹੀ ਖੁਸ਼ੀਆਂ ਖੁਸ਼ੀਆਂ ਆਈਆਂ ਘਰ ਦੇ ਵਿੱਚ, ਪਰ ਦੋ ਕਿਲੋਮੀਟਰ ਦੀ ਦੂਰੀ ਤੇ ਘਰ ਤੋਂ ਤਹਿਸ ਨਹਿਸ ਹੋ ਗਿਆ ਸਭ ਕੁਝ। ਜਿੱਥੇ ਕੁੜੀ ਨੂੰ ਜਹਾਜ਼ੇ ਤੋਰਨਾ ਸੀਗਾ, ਉਸੇ ਅ, ਜਿਹੜਾ ਆ ਉਸੇ ਜਗ੍ਹਾ ਦੇ ਉੱਤੇ ਅ, ਜਿਹੜਾ ਦੋ ਕਿਲੋਮੀਟਰ ਦੂਰ, ਘਰ ਤੋਂ ਦੋ ਕਿਲੋਮੀਟਰ ਦੂਰ ਇੱਕ ਟਿੱਪਰ ਦੇ ਨਾਲ ਟੱਕਰ ਹੁੰਦੀ ਆ ਤੇ ਭੈਣ ਦੀ ਮੌਤ ਹੋ ਜਾਂਦੀ ਆ। ਉਹ ਭੈਣ ਜਿਹਨੂੰ ਅ, Australia ਦਾ Visa ਮਿਲਿਆ ਹੋਇਆ ਸੀਗਾ ਔਰ ਖੁਸ਼ੀਆਂ ਚੱਲ ਰਹੀਆਂ ਸੀ ਘਰ ਦੇ ਵਿੱਚ ਕਿ ਥੋੜੇ ਦਿਨ Australia ਦੇ ਵਿੱਚ ਚੱਲ ਜਾਣਾ। ਪੰਜਾਬ ਦੇ ਵਿੱਚ ਅ, Australia ਤੇ ਕੈਨੇਡਾ ਦੇ ਚਾਅ ਬੜੇ ਹੁੰਦੇ ਨੇ ਤੇ ਜਦੋਂ ਕਿਸੇ ਧੀ ਪੁੱਤ ਦਾ Visa ਲੱਗਦਾ ਹੈ ਤੇ ਅਸੀਂ ਸਾਰਾ ਟੱਬਰ ਖੁਸ਼ੀਆਂ ਨਾਲ ਉਹਨੂੰ ਅ, ਅਲਵਿਦਾ ਕਹਿੰਦੇ ਆ ਤੇ ਉਹਦੇ ਚੰਗੇ ਭਵਿੱਖ ਦੀ ਕਾਮਨਾਵਾਂ ਕਰਦੇ ਆ। ਆਹ ਜਿਹੜੀ ਤਸਵੀਰ ਆ ਜਿਸ ਧੀ ਦੀ ਲੱਗੀ ਹੋਈ, ਸ਼ਾਇਦ ਇਹ ਵੇਖੀ ਵੀ ਨਹੀਂ ਜਾਂਦੀ। ਅਲੀਸ਼ਾ ਦੀ ਮੌਕੇ ਦੇ ਉੱਤੇ ਮੌਤ ਹੋਈ ਆ। ਭਰਾ ਜਿਹੜਾ ਆ ਉਹ ਅ, ਫੱਟੜ ਹੋਇਆ ਆ, ਗੰਭੀਰ ਰੂਪ ਦੇ ਨਾਲ ਜ਼ਖਮੀ ਆ, ਪਰ ਕਹਿੰਦੇ ਕਿ ਭਰਾ ਵਿਚਾਰਾ ਰੋਈ ਜਾਣ ਡਿਆ ਜਦੋਂ ਉਹਨੂੰ ਪਤਾ ਲੱਗਿਆ ਕਿ ਉਹ ਏਡਾ ਵੱਡਾ ਹਾਦਸਾ ਉਹਦੇ ਘਰ ਹੋ ਗਿਆ। ਥੋੜੇ ਦਿਨ ਪਹਿਲਾਂ ਹੀ ਖੁਸ਼ੀ ਆਈ ਸੀ ਕਿ Visa ਲੱਗ ਗਿਆ Australia ਦਾ, ਬਸ ਤਿਆਰੀਆਂ ਚੱਲ ਰਹੀਆਂ ਸੀਗੀਆਂ ਤੇ ਘਰ ਤੋਂ ਥੋੜੀ ਦੂਰ ਨਿਕਲਿਆ ਕੁਝ ਸਮਾਨ ਲੈਣ ਦੇ ਲਈ, ਦੋ ਕਿਲੋਮੀਟਰ ਦੂਰੀ ਤੇ ਅ, ਟਿੱਪਰ ਦੇ ਨਾਲ ਟੱਕਰ ਹੁੰਦੀ ਹੈ ਤੇ ਭੈਣ ਦੀ ਮੌਤ ਹੋ ਜਾਂਦੀ ਹੈ। ਅਲੀਸ਼ਾ ਦੀ ਖਤਰਨਾਕ ਤੇ ਦਰਦਨਾਕ ਮੌਤ ਹੈ। ਇਹ ਚੁੱਭ ਰਿਹਾ ਹੈ ਕਿ ਸੁਪਨੇ ਪੂਰੇ ਹੋਣ ਜਾ ਰਹੇ ਸੀਗੇ, ਪਰ ਸੁਪਨੇ ਪੂਰੇ ਹੋਣ ਤੋਂ ਪਹਿਲਾਂ ਹੀ ਇਸ ਪਰਿਵਾਰ ਦੇ ਨਾਲ ਐਡਾ ਵੱਡਾ ਭਾਣਾ ਵਾਪਰ ਗਿਆ। ਦੋਹੇ ਭੈਣ ਭਾਈ ਜਿਹੜੇ ਸੀ ਖੁਸ਼ੀਆਂ ਦੇ ਨਾਲ ਘਰੋਂ ਨਿਕਲੇ ਸੀਗੇ। ਇੱਕ ਤਾਂ ਖੁਸ਼ੀ ਸੀ ਕਿ ਹੁਣ Visa ਲੱਗ ਗਿਆ, ਬਸ ਦਿਨ ਬਦਲਣ ਵਾਲੇ ਨੇ, ਥੋੜੇ ਦਿਨਾਂ ਤੱਕ ਇਸ ਨੇ Australia ਚਲੇ ਜਾਣਾ ਆ, ਫਿਰ ਆਪ ਦੇ ਪੈਰਾਂ ਤੇ ਖੜ ਜਾਣਾ ਆ। ਕਿਉਂਕਿ ਸਾਡੇ ਪੰਜਾਬ ਦੇ ਵਿੱਚ ਅ, ਇਹਨਾਂ ਜਗ੍ਹਾ ਦੇ ਵਿੱਚ ਜਿਹੜਾ ਆ ਅ, ਅਕਸਰ ਜਿਹੜੀਆਂ ਨੇ ਅਸ- Australia ਜਾਂ ਕੈਨੇਡਾ ਜਾਣ ਦੀਆਂ ਖੁਸ਼ੀਆਂ ਬਹੁਤ ਹੁੰਦੀਆਂ ਨੇ। ਸੜਕ ਹਾਦਸੇ ਦੇ ਵਿੱਚ ਭੈਣ ਦੀ ਮੌਤ ਹੈ, ਭਰਾ ਗੰਭੀਰ ਰੂਪ ਦੇ ਨਾਲ ਜ਼ਖਮੀ ਆ। ਅ, ਮਲੋਟ ਦੇ ਬਠਿੰਡਾ ਰੋਡ ਦੇ ਉੱਤੇ ਇਹ ਦਰਦਨਾਕ ਹਾਦਸਾ ਵਾਪਰਿਆ। ਟਿੱਪਰ ਦੇ ਨਾਲ ਮੋਟਰਸਾਈਕਲ ਦੀ ਟੱਕਰ ਹੁੰਦੀ ਹੈ ਤੇ ਉਸ ਮੋਟਰਸਾਈਕਲ ਦੀ ਟੱਕਰ ਦੇ ਨਾਲ ਇਹ ਜਿਹੜੀ ਭੈਣ ਹੈ ਉਹਦੀ ਉੱਥੇ ਹੀ ਮੌਤ ਹੋ ਜਾਂਦੀ ਹੈ ਥਾਂ ਤੇ, ਔਰ ਭਰਾ ਜਿਹੜਾ ਆ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੈ। ਔਰ ਇਹ ਕਿਹਾ ਜਾ ਰਿਹਾ ਕਿ ਘਰ ਤੋਂ ਸਿਰਫ ਦੋ ਕਿਲੋਮੀਟਰ ਦੀ ਦੂਰੀ ਦੇ ਉੱਤੇ ਇਹ ਪੂਰਾ ਹਾਦਸਾ ਵਾਪਰਿਆ ਆ। ਔਰ ਬੇਟੀ ਨੇ ਪਲੱਸ ਟੂ ਕੀ ਪਾਸ ਕੀਤੀ ਸੀ, ਬਾਹਰ ਜਾਣ ਦੀ ਤਿਆਰੀ ਸੀਗੀ ਔਰ ਅ, ਤਕਰੀਬਨ ਅ, ਜਿਹੜਾ ਆ ਨੌ ਕੁ ਵਜੇ ਅ, ਜਿਹੜਾ ਉਸਦਾ ਪੁੱਤਰ ਸ਼ਮਸ਼ਿੰਦਰ ਤੇ ਆਪਣੀ ਭੈਣ ਅਲੀਸ਼ਾ ਨੂੰ ਲੈ ਕੇ ਗਿੱਦੜਬਾਹਾ ਜਾ ਰਹੇ ਸੀਗੇ। ਮਲੋਟ ਬਠਿੰਡਾ ਰੋਡ ਤੇ ਬਾਈਪਾਸ ਦੇ ਕੋਲ ਇਹ ਇੱਕ ਜਿਹੜਾ ਅਣਪਛਾਣਿਆ ਵਾਹਨ ਆਉਂਦਾ ਆ, ਮੋਟਰਸਾਈਕਲ ਨੂੰ ਟੱਕਰ ਮਾਰਦਾ ਆ ਤੇ ਦੋਹਾਂ ਭੈਣ ਭਰਾ ਉੱਥੇ ਡਿੱਗ ਜਾਂਦੇ ਨੇ।
ਨਾਲ ਦੇ ਹਸਪਤਾਲ ਲੋਕਾਂ ਨੇ ਫੋਨ ਕੀਤਾ ਇੱਕ ਸੌ ਬਾਰਾਂ ਨੰਬਰ ਦੇ ਉੱਤੇ, ਹਸਪਤਾਲ ਪਹੁੰਚਾਇਆ ਗਿਆ, ਪਰ ਭੈਣ ਅਲੀਸ਼ਾ ਨੂੰ ਬਚਾਇਆ ਨਹੀਂ ਜਾ ਸਕਿਆ। ਪਰਿਵਾਰ ਦੀਆਂ ਉਹ ਤਸਵੀਰਾਂ ਜਿਹੜੀਆਂ ਨੇ, ਉਹ ਜਿਹੜਾ ਜਦੋਂ ਉਹ ਧੀ ਨੂੰ ਤੋਰਦੇ ਆ, ਉਹ ਬੇਹੱਦ ਭਾਵੁਕ ਤਸਵੀਰਾਂ ਨੇ, ਦੇਖਿਆ ਨਹੀਂ ਜਾ ਸਕਦਾ ਜਿਸ ਤਰੀਕੇ ਦੇ ਨਾਲ ਉਹ ਤਸਵੀਰ ਜਿਹੜੀ ਹੈ ਅੱਜ ਸੋਸ਼ਲ ਮੀਡੀਆ ਦੇ ਉੱਤੇ ਸਵੇਰ ਦੀ ਵਾਇਰਲ ਹੋਣ ਡਈ ਆ, ਸੁਪਨੇ ਨਾਲ ਲੈ ਗਈ ਹੈ ਔਰ ਲੋਕ ਉੱਥੇ ਰੋਣ ਡਏ ਨੇ ਉਸ ਨੂੰ ਤੋਰਦੇ ਹੋਏ ਕਿ ਬਾਰ੍ਹਵੀਂ ਪਾਸ ਹਲੇ ਜ਼ੁੰਮਾ ਜ਼ੁੰਮਾ ਸੁਪਨਿਆਂ ਦੀ ਪਲਾਂਘ ਪੱਟੀ ਆ, ਪਰ ਐਡਾ ਵੱਡਾ ਕਾਂਡ ਕਿਵੇਂ ਹੋ ਗਿਆ, ਕਿੱਡਾ ਵੱਡਾ ਹਾਦਸਾ ਉਸ ਪਰਿਵਾਰ ਦੇ ਨਾਲ ਕਿਵੇਂ ਹੋ ਗਿਆ, ਜਿਹੜਾ ਪਰਿਵਾਰ ਹਲੇ ਸੋਚਦਾ ਸੀਗਾ ਵੀ ਹੁਣ ਜ਼ਿੰਮੇਵਾਰੀਆਂ ਜਿਹੜੀਆਂ ਨੇ ਉਹਨਾਂ ਤੋਂ ਥੋੜ੍ਹੀ ਜਿਹੀ ਰਾਹਤ ਮਿਲੂਗੀ। ਜਦੋਂ ਇੱਕ ਧੀ ਪੁੱਤ ਸੈਟਲ ਹੁੰਦਾ ਆ ਤਾਂ ਅਸੀਂ ਇਹ ਸੋਚਦੇ ਹਾਂ ਵੀ ਚਲੋ ਹੁਣ ਦੂਸਰਾ ਰਹਿ ਗਿਆ। ਆਪਣੇ ਭਰਾ ਸ਼ਮ- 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 ਸ਼ਮਸ਼ਿੰਦਰ ਦੇ ਨਾਲ ਅਲੀਸ਼ਾ ਜਿਹੜੀ ਹੈ ਥੋੜ੍ਹਾ ਜਿਹਾ ਦੂਰ ਆਪਣੇ ਘਰ ਤੋਂ ਨਿਕਲਦੀ ਆ ਔਰ ਉਸ ਤੋਂ ਬਾਅਦ ਇਹ ਤਸਵੀਰ ਤੁਸੀਂ ਦੇਖੋ ਕਿ ਕਿੱਡਾ ਖਤਰਨਾਕ ਤਸਵੀਰ ਆ, ਜਿੱਥੇ ਲੋਕਾਂ ਨੇ ਉਹਨੂੰ ਚੱਕਿਆ ਆਪਣੇ ਘਰ ਤੋਂ ਥੋੜ੍ਹੀ ਦੂਰੀ ਦੇ ਉੱਤੇ, ਦੋ ਕਿਲੋਮੀਟਰ ਦੀ ਦੂਰੀ ਦੇ ਉੱਤੇ ਆ। ਕਹਿੰਦੇ ਕਿ ਇਹ ਬਾਈਪਾਸ ਆ, ਬਾਈਪਾਸ ਦੇ ਕੋਲ ਟੱਕਰ ਹੁੰਦੀ ਆ ਦੋਨਾਂ ਭੈਣ ਭਾਈਆਂ ਦੇ ਮੋਟਰਸਾਈਕਲ ਦੀ ਕਿਸੇ ਟਿੱਪਰ ਦੇ ਨਾਲ। ਉਸ ਤੋਂ ਬਾਅਦ ਅ, ਲੋਕ ਉੱਥੇ ਇਕੱਠੇ ਵੀ ਹੋ ਕੇ ਇਹਨਾਂ ਨੂੰ ਦਵਾ ਦਵ ਹਸਪਤਾਲ ਵੀ ਲਗਾਏ ਆ, ਪਰ ਅਲੀਸ਼ਾ ਨੂੰ ਮੌਕੇ ਦੇ ਉੱਤੇ ਹੀ ਮ੍ਰਿਤਕ ਘੋਸ਼ਿਤ ਕਰ ਦਿੱਤਾ। ਔਰ ਇਹ ਬਹੁਤ ਬਹੁਤ ਭਾਵਨਾਤਮਕ ਸਾਂਝ ਜਿਹੜੀ ਸੀ ਦੋਹਾਂ ਭਰਾਵਾਂ ਦੀ। ਭਰਾ ਕਹਿੰਦੇ ਨੇ ਕਿ ਉਸ ਸਮੇਂ ਵੀ ਆਪਦੀ ਭੈਣ ਬਾਰੇ ਪੁੱਛ ਰਿਹਾ ਸੀਗਾ, ਪਰ ਭੈਣ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ ਹੈ। ਇਹ ਤਸਵੀਰ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਵਾਇਰਲ ਹੋ ਰਹੀ ਹੈ ਅ, ਔਰ ਹੁਣ ਇਸ ਤਸਵੀਰ ਦਾ ਪੂਰਾ ਸੱਚ ਪਤਾ ਲੱਗਾ ਕਿ ਕਿਵੇਂ ਅ, ਜਿਹੜੀ ਇਸ ਕੁੜੀ ਦੀ, ਇਸ ਧੀ ਦੀ ਜਿਹੜੀ ਹੈ ਮੌਤ ਹੋਈ, ਜਿਹਦਾ ਵੀਜ਼ਾ ਵੀ ਸੀਗਾ, ਆਸਟ੍ਰੇਲੀਆ ਵੀ ਜਾਣਾ ਸੀਗਾ ਤੇ ਪਰਿਵਾਰ ਦੀਆਂ ਖੁਸ਼ੀਆਂ ਨੂੰ ਅ, ਜਿਹੜਾ ਆ ਇੱਕਦਮ ਅ, ਕਿਸੇ ਦੀ ਨਜ਼ਰ ਲੱਗ ਗਈ ਔਰ ਸਾਰਾ ਕੁਝ ਰੁਕ ਗਿਆ ਜਿਹੜਾ ਉਹ ਚਾਈਂ ਚਾਈਂ ਪਿਛਲੇ ਕਈ ਦਿਨਾਂ ਤੋਂ ਖੁਸ਼ੀਆਂ ਮਨਾ ਰਹੇ ਸੀਗੇ। ਹਾਲਾਂਕਿ ਪਲੱਸ ਟੂ ਕਰਕੇ, ਉਸ ਤੋਂ ਬਾਅਦ ਆਇਲਸ ਕਰਕੇ ਆਪਣੇ ਚੰਗੇ ਭਵਿੱਖ ਦੇ ਲਈ ਬਾਹਰ ਜਾਣਾ ਸੀਗਾ ਔਰ ਦੋਹੇ ਭੈਣ ਭਾਈ ਜਿਹੜੇ ਕਿਸੇ ਕੰਮ ਦੇ ਲਈ ਅ, ਸ਼ਹਿਰ ਵੱਲ ਨੂੰ ਜਾ ਰਹੇ ਸੀਗੇ ਔਰ ਐਡਾ ਵੱਡਾ ਦੋਹਾਂ ਦੇ ਨਾਲ ਹਾਦਸਾ ਹੋਇਆ ਔਰ ਇਹ ਤਸਵੀਰ ਵੇਖੀ ਨਹੀਂ ਜਾਂਦੀ। ਸੋਸ਼ਲ ਮੀਡੀਆ ਜਿਹੜਾ ਹੈ ਇਹ ਅਲੀਸ਼ਾ ਦੀਆਂ ਤਸਵੀਰਾਂ ਦੇ ਨਾਲ ਭਰਿਆ ਹੋਇਆ ਆ ਔਰ ਸਾਰੇ ਪੁੱਛ ਰਹੇ ਸੀ ਥੱਲੇ ਕਮੈਂਟ ਕਰਕੇ ਵੀ ਕੀ ਹੋ ਗਿਆ ਅਲੀਸ਼ਾ ਦੇ ਨਾਲ। ਪਰ ਹੁਣ ਇਹ ਤਸਵੀਰ ਤੋਂ ਬਾਅਦ ਸਭ ਕੁਝ ਕਲੀਅਰ ਹੋਇਆ ਕਿ ਅਲੀਸ਼ਾ ਅ, ਜਿਹੜੀ ਹੈ ਉਹਨਾਂ ਨੇ ਆਪਣੇ ਘਰ ਤੋਂ ਦੋ ਕਿਲੋਮੀਟਰ ਮਹਿਜ਼ ਦੂਰੀ ਦੇ ਉੱਤੇ ਉਹਨਾਂ ਦੇ ਨਾਲ ਐਡੀ ਮੰਦਭਾਗੀ ਘਟਨਾ ਵਾਪਰੀ ਹੈ ਕਿ ਅਲੀਸ਼ਾ ਦੀ ਮੌਕੇ ਦੇ ਉੱਤੇ ਮੌਤ ਹੋ ਗਈ ਹੈ। ਸ਼ਾਇਦ ਉਹਦੇ ਕਰਮਾਂ ਦੇ ਵਿੱਚ ਆਸਟ੍ਰੇਲੀਆ ਨਹੀਂ ਸੀਗਾ, ਆਪਦੇ ਘਰ ਦੀਆਂ ਖੁਸ਼ੀਆਂ ਨਹੀਂ ਸੀਗੀਆਂ, ਸ਼ਾਇਦ ਜ਼ਿੰਦਗੀ ਇੰਨੀ ਸੀਗੀ। ਪਰ ਇਹ ਬਹੁਤ ਦਰਦਨਾਕ ਹਾਦਸਾ ਸਵੇਰ ਦਾ ਲਗਾਤਾਰ ਸੋਸ਼ਲ ਮੀਡੀਆ।